ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ punjab ਸਰਕਾਰ ਵੱਲੋਂ 1 ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ punjab ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ punjab ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ, ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ 1 ਕਰੋੜ ਦੀ ਰਾਸ਼ੀ ਦੇ ਗਏ।
Punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਅੱਜ ਜਿਹੜਾ ਪਿੰਡ ਤੇਹਿੰਗ ਵਿਖੇ ਜੋ ਪ੍ਰੋਗਰਾਮ ਹੋ ਰਿਹਾ, ਇਹਦਾ ਇੱਕ ਬਹੁਤ ਵੱਡਾ ਅੱਜ ਮਕਸਦ ਵੀ ਆ ਤੇ ਖੁਸ਼ੀ ਵੀ ਆ, ਕਿਉਂਕਿ ਸਾਡੇ ਜੋ ਦੇਸ਼ ਦੇ ਹਾਕੀ ਟੀਮ ਓਲੰਪਿਕ ਖੇਡਾਂ ਦੇ ਵਿੱਚ ਫਰਾਂਸ ਵਿਖੇ ਗਈ ਸੀ, ਉਹਨਾਂ ਨੂੰ ਜੋ ਮੈਡਲ ਮਿਲਿਆ ਆ, ਅਸੀਂ ਸਮੂਹ ਨਗਰ ਨਿਵਾਸੀ, ਸਾਰੇ ਪਤਵੰਤੇ ਸੱਜਣ, ਬੱਚੇ, ਸਾਰੇ NRI ਵੀਰ ਅੱਜ ਪਿੰਡ ਤੇਹਿੰਗ ਦੀ ਜੋ ਗਰਾਊਂਡ ਆ ਏਕਨੂਰ ਹਾਕੀ ਅਕੈਡਮੀ ਦੇ ਵਿੱਚ, ਉਹਦੇ ਵਿੱਚ ਜਸ਼ਨ ਮਨਾ ਰਹੇ ਆ। ਇਦੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ ਕਿ ਸਾਡੇ ਪਲੇਅਰ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਏ ਆ। ਸੋ ਆਪ ਜੀ ਨੂੰ ਥੋੜ੍ਹੀ ਜਿਹਾ ਸਾਡੇ ਜੋ ਇਹ ਅਕੈਡਮੀ ਬਣਾਈ ਆ, ਉਹਦੇ ਬਾਰੇ ਦੱਸ ਦਈਏ ਕਿ ਇੱਥੇ ਬੱਚਿਆਂ ਨੂੰ ਪੂਰਾ ਇਹਨਾਂ ਦੀ ਸੰਭਾਲ ਕੀਤੀ ਜਾਂਦੀ ਆ। ਜਿਵੇਂ ਸਵੇਰੇ ਇਹਨਾਂ ਨੂੰ ਦੁੱਧ ਪਿਲਾਇਆ ਜਾਂਦਾ, ਕੇਲੇ ਖਿਲਾਏ ਜਾਂਦੇ ਆ, ਬਦਾਮ ਵੀ ਦਿੱਤੇ ਜਾਂਦੇ ਆ, ਸਭ ਕੁਝ ਫ੍ਰੀ ਆ, A to Z। ਇਹਨਾਂ ਦੇ ਦੇਖੋ, ਕਿੱਟਾਂ ਦੇਖ ਲਓ, ਸ਼ੂ ਦੇਖ ਲਓ, ਹਾਕੀਆਂ ਦੇਖ ਲਓ, ਬਾਲ ਦੇਖ ਲਓ, ਜਾਂ ਜੋ ਵੀ ਇਹਨਾਂ ਨੂੰ ਫੈਸਿਲਿਟੀ ਚਾਹੀਦੀ ਹੈ ਇੱਕ ਵਧੀਆ ਪਲੇਅਰ ਬਣਨ ਵਾਸਤੇ, ਉਹ ਸਾਰਾ ਕੁਝ ਇੱਥੇ ਦਿੱਤਾ ਜਾਂਦਾ। ਔਰ ਸਾਨੂੰ ਇੱਕ ਹੋਰ ਬੜੇ ਫਖਰ ਵਾਲੀ ਗੱਲ ਆ ਵੀ ਸਾਡੇ ਜੋ ਅਕੈਡਮੀ ਉਹਦੇ ਵਿੱਚ ਇੱਕ ਬੱਚਾ ਚੰਡੀਗੜ੍ਹ ਅਰਸ਼ਦੀਪ ਸਿੰਘ, ਜੋ ਰਾਉਂਡ ਗਲਾਸ ਕੰਪਨੀ ਉਹਦੇ ਤੇ ਤਕਰੀਬਨ ਲੱਖ ਰੁਪਈਆ ਖਰਚ ਕਰਦੀ ਆ, ਉਹ ਵੀ ਬਹੁਤ ਵਧੀਆ ਸਾਡਾ ਪਲੇਅਰ ਬਣਿਆ ਆ। ਤੇ ਤਕਰੀਬਨ 9 ਬੱਚੇ ਸਾਡੇ ਅਕੈਡਮੀ ਦੇ ਵਿੱਚੋਂ ਨੈਸ਼ਨਲ ਜੋ ਖੇਡ ਚੁੱਕੇ ਆ। ਸੋ ਇਹ ਇੱਕ ਬਹੁਤ ਮਾਣ ਵਾਲੀ ਗੱਲ ਆ। ਇੱਥੇ ਮੈਂ ਪੇਰੈਂਟਸ ਨੂੰ, ਇਲਾਕਾ ਨਿਵਾਸੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਵੀ ਬੱਚੇ ਹੁਣ ਦੇਖ ਲਿਆ ਵੀ 8-9 ਸਾਲ ਦੇ ਜਾਂ 7 ਸਾਲ ਦੇ ਹੋ ਗਏ ਆ, ਉਹਨਾਂ ਨੂੰ ਭੇਜਣਾ ਸ਼ੁਰੂ ਕਰੋ ਔਰ ਉਹ ਬੱਚਾ ਇੱਕ ਤਾਂ ਪਲੇਅਰ ਬਣ ਜਾਊਗਾ, ਨੰਬਰ ਦੋ ਸਭ ਤੋਂ ਵੱਡੀ ਗੱਲ ਇਹ ਵੀ ਉਹ ਨਸ਼ਿਆਂ ਤੋਂ ਬਚ ਜਾਊਗਾ। ਜੋ ਅੱਜ ਨਸ਼ੇ ਸਾਡੇ ਦੇਸ਼ ਦੇ ਬੱਚਿਆਂ ਨੂੰ ਖਾ ਰਹੇ ਆ ਔਰ ਰੋਜ਼ ਬੱਚੇ ਮਰ ਰਹੇ ਆ ਨਸ਼ਿਆਂ ਦੇ ਨਾਲ, ਇਹ ਇੱਕ ਬਹੁਤ ਵੱਡਾ ਸਾਡੇ ਇਲਾਕੇ ਦੇ ਵਿੱਚ ਉਹਨਾਂ ਮਾਂ-ਬਾਪ ਨੂੰ ਇੱਕ ਬਹੁਤ ਵੱਡਾ ਮੈਸੇਜ ਆ ਕਿ ਆਪਣੇ ਬੱਚੇ ਬਚਾ ਲਓ। ਜਿਨ੍ਹਾਂ ਨੇ ਬੱਚੇ ਬਚਾ ਲਏ ਉਹਨਾਂ ਦਾ ਸਭ ਕੁਝ ਬਚ ਗਿਆ, ਹੋਰ ਕੁਝ ਕਰਨ ਦੀ ਲੋੜ ਨਹੀਂ। ਕੇਵਲ ਤੇ ਕੇਵਲ ਆਪਾਂ ਨੂੰ ਸਾਰਿਆਂ ਨੂੰ ਬੱਚਿਆਂ ਤੇ ਧਿਆਨ ਦੇਣ ਦੀ ਲੋੜ ਆ। ਸੋ ਬੱਚਿਆਂ ਨੂੰ ਵੀ ਬੇਨਤੀ ਹੈ, ਜਿਹਦੇ ਓਵਰ ਏਜ ਹੋ ਜਾਂਦੇ ਉਹ ਵੀ ਹਟੋ ਨਾ, ਖੇਡੀ ਜਾਓ, ਪ੍ਰੈਕਟਿਸ ਕਰੀ ਜਾਓ। ਹੋਰ ਬਹੁਤ ਪਾਰਟੀਸਪੇਟ ਆਉਣੇ ਤੁਹਾਡੀ ਜ਼ਿੰਦਗੀ ਵਿੱਚ, ਉਹ ਕਰੋ। ਹੋਰ ਬਹੁਤ ਜੋਬਾਂ ਨਿਕਲਣੀਆਂ, ਉਹਦੇ ਵਿੱਚ ਤੁਸੀਂ ਆਪਣੀਆਂ ਅਪਲਾਈ ਕਰ ਦਿਓ। ਸੋ ਇਹ ਇੱਕ ਬਹੁਤ ਵਧੀਆ ਮੌਕਾ ਆ। ਸੋ ਮੈਂ ਫੇਰ ਦੁਬਾਰਾ NRI ਵੀਰਾਂ ਦਾ ਖਾਸ ਕਰਕੇ ਧੰਨਵਾਦ ਕਰਦਾ। ਦੇਖੋ ਗਰਾਊਂਡ ਸਾਡੀ ਸਾਰੀ ਕਿੰਨੀ ਵਧੀਆ ਆ, ਤਕਰੀਬਨ 45 ਤੋਂ 50 ਲੱਖ ਰੁਪਈਏ ਦੇ ਵਿੱਚ ਵਿੱਚ ਇਹ ਸਟਾਰਟਿੰਗ ਦੇ ਵਿੱਚ ਅਸੀਂ ਲਾਇਆ ਸੀ। ਸੋ ਇਹ ਬੱਚਿਆਂ ਨੂੰ ਵੀ ਸਾਰੇ ਰਲ ਮਿਲ ਕੇ ਨਗਰ ਨਿਵਾਸੀ, NRI ਵੀਰ, ਹੋਰ ਵੀ ਜਿੰਨੇ ਵੀ ਸਾਡੇ ਯਾਰ ਦੋਸਤ ਆ, ਉਹ ਪੂਰੀ ਸਾਨੂੰ ਸਪੋਰਟ ਕਰਦੇ ਆ ਤਾਂ ਕਿ ਜਿਹੜੀ ਏਕਨੂਰ ਹਾਕੀ ਅਕੈਡਮੀ ਆ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸੋ ਇਹਨਾਂ ਲਫ਼ਜ਼ਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ ਭਾਜੀ, ਅੱਜ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ ਜੋ ਸਾਡੇ ਇਲਾਕੇ ਦਾ ਮੇਨ ਪਿੰਡ ਤੇਂਗ, NRI ਵੀਰ, ਸਾਡੇ ਇੱਥੇ ਦੇ ਲੋਕਲ ਵੀਰ ਜਿਹੜੇ ਬਹੁਤ ਵਧੀਆ ਉਪਰਾਲਾ ਕਰਕੇ ਇਸ ਅਕੈਡਮੀ ਨੂੰ ਚਲਾਉਂਦੇ ਆ। ਅਸੀਂ ਫਲੋਰੋਂ ਬੈਠ ਕੇ ਇਹਨਾਂ ਨੂੰ ਵਧਾਈ ਵੀ ਦਿੰਦੇ ਆ, ਟਾਈਮ ਟੂ ਟਾਈਮ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਪੋਰਟ ਕਰਨ ਦੀ ਵੀ ਕੋਸ਼ਿਸ਼। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਡੇ ਇਲਾਕੇ ਦਾ ਜਿਹੜਾ ਤੇਂਗ ਪਿੰਡ ਆ, ਇੱਕ ਬਹੁਤ ਵੱਡਾ ਉਪਰਾਲਾ ਕਰਦਾ। ਹੁਣੇ ਹੀ ਖਾਲਸਾ ਜੀ ਨੇ, ਜੋ ਕੁਲਵਿੰਦਰ ਭਾਜੀ ਨੇ ਕਿਹਾ ਕਿ ਇਲਾਕੇ ਦੀਆਂ ਸੰਗਤਾਂ ਨੂੰ ਵੀ ਚਾਹੀਦਾ ਵੱਧ ਤੋਂ ਵੱਧ ਸਹਿਯੋਗ ਕਰਨ, ਵੱਧ ਤੋਂ ਵੱਧ ਬੱਚੇ ਆਪਣੇ ਭੇਜਣ, ਨਸ਼ਿਆਂ ਤੋਂ ਇਹ ਦੂਰ ਰਹਿਣ ਬੱਚੇ। ਐਡਾ ਵੱਡਾ ਖਰਚਾ ਕਰਕੇ ਇਹ ਇਸ ਗਰਾਊਂਡ ਨੂੰ ਬਣਾਇਆ, ਅੱਗੋਂ ਵੀ ਚਲਾਉਂਦੇ ਆ, ਹਰ ਮਹੀਨੇ ਵੀ ਇਹ ਤੇ ਬਹੁਤ ਜ਼ਿਆਦਾ ਖਰਚਾ ਕਰਦੇ ਆ। NRI ਵੀਰਾਂ ਦਾ ਸਹਿਯੋਗ ਆ, ਤੀਰਥ ਭਾਜੀ, ਕੁਲਵਿੰਦਰ, ਸਾਰੇ ਪਿੰਡ ਦੀ ਸਨਮਾਨਯੋਗ ਜਿਹੜੀ ਪੰਚਾਇਤ ਆ, ਸਾਰੇ ਬਹੁਤ ਵੱਡਾ ਉਪਰਾਲਾ ਕਰਦੇ ਆ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਹਾਂ, ਜਿੱਥੇ ਇਹਨਾਂ ਦੇ ਬੱਚੇ ਵੱਡੇ ਵੱਡੇ ਮੁਕਾਮਾਂ ਤੇ ਵੀ ਪਹੁੰਚੇ ਆ। ਅੱਜ ਵੀ ਇੱਥੇ ਬੱਚੇ ਬਹੁਤ ਮਿਹਨਤ ਕਰ ਰਹੇ ਆ। ਬਾਕੀ ਅੱਜ ਹਿੰਦੁਸਤਾਨ ਦੀ ਟੀਮ ਨੇ, ਇੰਡੀਆ ਦੀ ਟੀਮ ਨੇ ਜੋ ਮੈਡਲ ਬ੍ਰਾਊਨਜ਼ ਜਿੱਤਿਆ ਹੈ, ਉਹਦੀ ਸਾਰੇ ਵੰਡ ਕੇ ਖੁਸ਼ੀ ਮਨਾਵਾਂਗੇ ਤੇ ਸਾਰੀ ਟੀਮ ਨੂੰ ਸਾਡੇ ਵੱਲੋਂ ਵਧਾਈਆਂ, ਪਿੰਡ ਤੇਂਗ ਵੱਲੋਂ ਵਧਾਈਆਂ, ਇਹਨਾਂ ਬੱਚਿਆਂ ਨੂੰ ਵੀ ਵਧਾਈਆਂ। ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇਂਗ ਪਿੰਡ ਵਾਲੇ ਵਾਸੀਆਂ ਦਾ ਕਿ ਬਹੁਤ ਵੱਡਾ ਉਪਰਾਲਾ ਹੈ। ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਡੇ ਇਲਾਕੇ ਦਾ ਬਹੁਤ ਬਹੁਤ ਖਿਆਲ ਰੱਖਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।